ਮੇਰੇ ਵੱਲੋਂ ਸਾਰੇ ਹੀ ਪਰਮੇਸ਼ਰ ਦੇ ਲੋਕਾਂ ਨੂੰ, ਪਰਮੇਸ਼ਰ ਦੀ ਕਲੀਸਿਆ ਨੂੰ ਪਿਆਰ ਭਰੀ ਔਰ ਸ਼ਾਇਦ ਨਾਲੋਂ ਮਿੱਠੀ ਜੈ ਮਸੀਹ ਕੀ। ਸੋ ਅਸੀਂ ਪ੍ਰਭੂ ਯੀਸ਼ੂ ਜੀ ਦਾ ਧੰਨਵਾਦ ਕਰਦੇ ਹਾਂ ਜਿਸ ਨੇ ਸਮਾਂ ਸਾਨੂੰ ਬਖਸ਼ਿਆ। ਤੋ ਅੱਜ ਅਸੀਂ ਇੱਕ ਨਵਾਂ ਵਚਨ ਲੈ ਕੇ ਆਏ ਹਾਂ, ਪਰਮੇਸ਼ਰ ਦੇ ਵਚਨ ਜੋ ਬਾਈਬਲ ਦੇ ਵਿੱਚ ਹਨ। ਤੋ ਅਸੀਂ ਜਾਣਦੇ ਹਾਂ ਕਿ ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਤੇ ਆਏ ਔਰ ਉਹਨੇ ਬਹੁਤ ਵੱਡੇ ਵੱਡੇ ਕੰਮ ਕੀਤੇ, ਬਹੁਤ ਵੱਡੇ ਵੱਡੇ ਚਮਤਕਾਰ ਕੀਤੇ, ਚਿੰਨ੍ਹ ਕੀਤੇ, ਬਹੁਤ ਸਾਰੇ ਲੋਕਾਂ ਨੂੰ ਸਿੱਖਿਆ ਦਿੱਤੀ ਔਰ ਬਹੁਤ ਸਾਰੇ ਲੋਕਾਂ ਨੂੰ, ਮੁਰਦਿਆਂ ਨੂੰ ਵੀ ਜ਼ਿੰਦਾ ਕੀਤਾ ਔਰ ਬਹੁਤ ਸਾਰੇ ਵੱਡੇ ਵੱਡੇ ਕੰਮਾਂ ਨੂੰ ਯੀਸ਼ੂ ਮਸੀਹ ਨੇ ਇੱਥੇ ਧਰਤੀ ਤੇ ਆ ਕੇ ਪੇਸ਼ ਕੀਤਾ, ਜੋ ਗਿਆਨ ਤੋਂ ਪਰੇ ਹੈ। ਜੋ ਵਿਗਿਆਨਿਕ ਲੋਕ ਜੋ ਹੈਗੇ, ਉਹ ਕਹਿੰਦੇ ਕਿ ਹੋ ਨਹੀਂ ਸਕਦਾ ਏ, ਪਰ ਯੀਸ਼ੂ ਮਸੀਹ ਨੇ ਉਹ ਕੰਮ ਕਰਕੇ ਦਿਖਾਏ ਹੈ। ਤੋ ਯੀਸ਼ੂ ਮਸੀਹ ਨੇ ਆਪਣੀ ਮਰਜ਼ੀ ਦੇ ਨਾਲ ਕੁਝ ਵੀ ਨਹੀਂ ਕੀਤਾ ਏ। ਇਹ ਕਿੱਥੇ ਲਿਖਿਆ ਬਾਈਬਲ ਦੇ ਵਿੱਚ? ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਉਹ ਆਪਣੀ ਮਰਜ਼ੀ ਨਾਲ ਕੁਝ ਵੀ ਇੱਥੇ ਕਰਨ ਦੇ ਲਈ ਨਹੀਂ ਆਇਆ। ਜਦੋਂ ਅਸੀਂ ਯੂਹੰਨਾ ਉਹਦਾ 5 ਅਧਿਆਏ ਔਰ ਉਹਦੀ 19 ਨੰਬਰ ਪੰਕਤੀ ਪੜ੍ਹਦੇ ਹਾਂ, ਇਹਦੇ ਵਿੱਚ ਲਿਖਿਆ ਹੈ, ਉਪਰੰਤ ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ ਕਿ ਪੁੱਤਰ ਆਪ ਤੋਂ ਕੁਝ ਨਹੀਂ ਕਰ ਸਕਦਾ, ਪਰ ਜੋ ਕੁਝ ਉਹ ਪਿਤਾ ਨੂੰ ਕਰਦਿਆਂ ਵੇਖਦਾ ਏ, ਕੰਮ ਉਹ ਕਰਦਾ ਹੈ, ਸੋ ਪੁੱਤਰ ਵੀ ਉਵੇਂ ਹੀ ਕਰਦਾ ਏ। ਹਾਲੇਲੂਇਆ। ਤੇ ਯੀਸ਼ੂ ਮਸੀਹ ਇਸ ਜਗ੍ਹਾ ਤੇ ਕਹਿਣਾ ਕੀ ਚਾਹੁੰਦਾ ਹੈ? ਇਸ ਜਗ੍ਹਾ ਤੇ ਯੀਸ਼ੂ ਮਸੀਹ ਨੇ ਆਖਿਆ, ਉਪਰੰਤ ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਹਾਂ, ਪੁੱਤਰ ਆਪ ਤੋਂ ਕੁਝ ਵੀ ਨਹੀਂ ਕਰ ਸਕਦਾ। ਯੀਸ਼ੂ ਮਸੀਹ ਨੇ ਆਪਣੀ ਮਰਜ਼ੀ ਦੇ ਨਾਲ ਕਿਸੇ ਨੂੰ ਚੰਗਾ ਨਹੀਂ ਕੀਤਾ। ਯੀਸ਼ੂ ਮਸੀਹ ਨੇ ਆਪਣੀ ਮਰਜ਼ੀ ਦੇ ਨਾਲ ਮੁਰਦਿਆਂ ਨੂੰ ਜ਼ਿੰਦਾ ਨਹੀਂ ਕੀਤਾ। ਯੀਸ਼ੂ ਮਸੀਹ ਨੇ ਆਪਣੀ ਮਰਜ਼ੀ ਦੇ ਨਾਲ ਲੰਗੜਿਆਂ ਨੂੰ ਨਹੀਂ ਚਲਾਇਆ। ਯੀਸ਼ੂ ਮਸੀਹ ਨੇ ਆਪਣੀ ਮਰਜ਼ੀ ਦੇ ਨਾਲ ਜੋ ਵੀ ਚਿੰਨ੍ਹ ਕੀਤੇ, ਚਾਹੇ 5000 ਲੋਕਾਂ ਨੂੰ ਖਿਲਾਇਆ, ਚਾਹੇ ਉਹਨੇ ਕੁਝ ਵੀ ਇਸ ਧਰਤੀ ਤੇ ਆ ਕੇ ਕੀਤਾ, ਸਲੀਬ ਤੇ ਚੜ੍ਹਿਆ, ਉਹਨੇ ਆਪਣੀ ਮਰਜ਼ੀ ਨਹੀਂ ਕੀਤੀ, ਕਿਉਂਕਿ ਇਹ ਵਚਨ ਦੱਸਦਾ ਏ, ਇਹ ਪਰਮੇਸ਼ਰ ਦਾ ਕਲਾਮ ਸੱਚਾ ਏ ਔਰ ਯੀਸ਼ੂ ਮਸੀਹ ਖੁਦ ਇੱਥੇ ਕਹਿ ਰਿਹਾ ਏ। ਔਰ ਉਹਨੇ ਆਖਿਆ ਕਿ ਜੋ ਕੁਝ ਪੁੱਤਰ ਪਿਤਾ ਨੂੰ ਕਰਦਿਆਂ ਵੇਖਦਾ ਏ, ਉਹੀ ਕਰਦਾ ਏ। ਮਤਲਬ ਯੀਸ਼ੂ ਮਸੀਹ ਆਪਣੇ ਪਿਤਾ ਨੂੰ ਦੇਖ ਰਿਹਾ ਏ ਕਿ ਜੋ ਕੁਝ ਉਹਦਾ ਪਿਤਾ ਕਰਦਾ ਏ, ਉਹਦੇ ਕੋਲੋਂ ਉਹਨੇ ਸਿੱਖਿਆ ਪ੍ਰਾਪਤ ਕੀਤੀ ਏ, ਉਹਦੇ ਕੋਲੋਂ ਉਹਨੇ ਇੱਕ, ਕੀ ਕਹਿ ਸਕਦੇ, ਤਜਰਬਾ ਪਾਇਆ ਹੈ ਕਿ ਕਿੱਦਾਂ ਕਰਕੇ ਇੱਕ ਬੇਟੇ ਨੇ ਆਪਣੇ ਬਾਪ ਦੇ ਵਰਗੇ ਕੰਮ ਕਰਨੇ ਹੈ। ਤਾਂ ਮਤਲਬ ਕਿ ਇਹ ਯਹੋਵਾ ਪਰਮੇਸ਼ਰ ਨੂੰ ਯੀਸ਼ੂ ਮਸੀਹ ਦੇਖਦਾ ਏ, ਜਿੱਦਾਂ ਯਹੋਵਾ ਪਰਮੇਸ਼ਰ ਕਰਦਾ ਏ, ਉੱਦਾਂ ਹੀ ਯੀਸ਼ੂ ਮਸੀਹ ਨੇ ਇਸ ਧਰਤੀ ਤੇ ਕੀਤਾ ਏ। ਅੱਜ ਅਸੀਂ ਦੁਨਿਆਵੀ ਜੇ ਗੱਲ ਕਰੀਏ, ਇੱਕ ਜੇਕਰ ਬਾਪ ਹੈ, ਉਹ ਮਿਸਤਰੀ ਹੈ ਔਰ ਉਹਦਾ ਬੇਟਾ ਇੱਕ ਛੋਟਾ ਹੈ, ਔਰ ਉਹ ਮੋਟਰਸਾਈਕਲ ਮਕੈਨਿਕ ਹੈ, ਉਹ ਮੋਟਰਸਾਈਕਲ ਨੂੰ ਠੀਕ ਕਰਦਾ ਹੈ ਔਰ ਬਣਾਉਂਦਾ ਹੈ। ਉਹਨਾਂ ਦੇ ਘਰ ਦੇ ਵਿੱਚ ਕੁਝ ਔਜ਼ਾਰ ਪਏ ਹਨ, ਕੋਈ ਸਾਧਨ ਪਏ ਹਨ ਜਿਨ੍ਹਾਂ ਦੇ ਨਾਲ ਉਹ ਉਹਨਾਂ ਮੋਟਰਾਂ ਸਾਈਕਲਾਂ ਨੂੰ ਖੋਲ੍ਹਦਾ ਹੈ, ਉਹਨਾਂ ਨੂੰ ਬਣਾਉਂਦਾ ਹੈ। ਇੱਕ ਛੋਟਾ ਬੱਚਾ ਜਦੋਂ ਆਪਣੇ ਬਾਪ ਦੇ ਨਾਲ ਉਸ ਜਗ੍ਹਾ ਤੇ ਮੌਜੂਦ ਹੁੰਦਾ ਏ ਔਰ ਉਹਨੂੰ ਦੇਖ ਰਿਹਾ ਹੁੰਦਾ ਏ ਧਿਆਨ ਦੇ ਨਾਲ ਕਿ ਮੇਰਾ ਬਾਪ ਅੱਜ ਕੀ ਕਰ ਰਿਹਾ ਏ, ਔਰ ਜਿਹੜੇ ਪੇਚਕਸ ਦੇ ਨਾਲ ਉਹ ਖੋਲ੍ਹਦਾ ਹੈ, ਉਹੀ ਪੇਚਕਸ ਜਦੋਂ ਬਾਪ ਰੱਖ ਦਿੰਦਾ ਤਾਂ ਬੇਟਾ ਚੁੱਕ ਕੇ ਉਹਦੇ ਨਾਲ ਕੰਮ ਕਰਨਾ ਸਟਾਰਟ ਕਰਦਾ ਏ। ਅਗਰ ਉਸ ਦਿਨ ਨਹੀਂ ਕਰੇਗਾ, ਉਸ ਤੋਂ ਦੂਸਰੇ ਦਿਨ ਕਰੇਗਾ, ਕਿਉਂਕਿ ਉਹ ਵੇਖ ਰਿਹਾ ਹੈ ਆਪਣੇ ਬਾਪ ਨੂੰ ਕਰਦੇ ਹੋਇਆਂ। ਤਾਂ ਯਿਸੂ ਮਸੀਹ ਯਹੋਵਾ ਪਰਮੇਸ਼ਰ ਦੇ ਵੱਲ ਵੇਖ ਰਿਹਾ ਸੀਗਾ, ਕਿੱਦਾਂ ਉਹ ਨਿਆਂ ਕਰਦਾ ਏ, ਕਿੱਦਾਂ ਉਹ ਸਿੱਖਿਆ ਦਿੰਦਾ ਏ, ਕਿੱਦਾਂ ਉਹ ਲੋਕਾਂ ਨੂੰ ਚੰਗਿਆਈ ਦਿੰਦਾ ਏ, ਕਿੱਦਾਂ ਸਭ ਕੁਝ ਕਰਦਾ ਏ। ਉੱਦਾਂ ਉਹ ਦੇਖ ਕੇ ਉਹਦੀ ਹੀ ਮਰਜ਼ੀ ਦੇ ਮੁਤਾਬਕ ਉਹਨੂੰ ਵੇਖ ਕੇ ਪ੍ਰੈਕਟੀਕਲ ਦੇ ਵਿੱਚ ਲਿਆ ਕੇ ਕਰ ਰਿਹਾ ਸੀਗਾ। ਬੋਲੀਏ ਹਾਲੇਲੂਇਆ। ਤਾਂ ਅਸੀਂ ਸਮਝਣਾ ਹੈ ਕਿ ਅਸੀਂ ਵੀ ਯਿਸੂ ਮਸੀਹ ਨੂੰ ਵੇਖ ਕੇ, ਕਿਉਂਕਿ ਯਿਸੂ ਮਸੀਹ ਨੇ ਆਪਣੇ ਬਾਪ ਨੂੰ ਦੇਖਿਆ ਔਰ ਯਿਸੂ ਮਸੀਹ ਇਸ ਧਰਤੀ ਤੇ ਆਇਆ ਔਰ ਉਹੀ ਮੁਕਤੀਦਾਤਾ, ਉਧਾਰਕਰਤਾ ਹੈ, ਔਰ ਅਸੀਂ ਉਹਨੂੰ ਵੇਖ ਕੇ ਕੰਮ ਕਰੀਏ ਤਾਂ ਜੋ ਯਿਸੂ ਮਸੀਹ ਦੇ ਦੁਆਰਾ ਜੋ ਪਿਤਾ ਦਾ ਵਚਨ ਆਇਆ ਉਹ ਪੂਰਾ ਹੋ ਸਕੇ ਔਰ ਅਸੀਂ ਯਹੋਵਾ ਪਰਮੇਸ਼ਰ ਦੀ ਹੀ ਮਰਜ਼ੀ ਨੂੰ ਪੂਰਾ ਕਰ ਸਕੀਏ, ਯਿਸੂ ਮਸੀਹ ਦੀ ਹੀ ਮਰਜ਼ੀ ਨੂੰ ਪੂਰਾ ਕਰ ਸਕੀਏ। ਕਿਉਂਕਿ ਯਿਸੂ ਮਸੀਹ ਨੇ ਆਪ ਖੁਦ ਕਿਹਾ ਹੈ ਕਿ ਪੁੱਤਰ ਆਪ ਕੁਝ ਨਹੀਂ ਕਰ ਸਕਦਾ, ਉਹ ਜਿੱਦਾਂ ਬਾਪ ਨੂੰ ਕਰਦਿਆਂ ਵੇਖਦਾ ਏ, ਉੱਦਾਂ ਹੀ ਕੰਮ ਕਰਦਾ ਏ। ਹਾਲੇਲੂਇਆ। ਸਾਰਿਆਂ ਨੂੰ ਸਲਾਮ, ਜੈ ਮਸੀਹ ਕੀ, ਪ੍ਰਭੂ ਬਲੈਸ ਕਰੇ।